ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ। ਮਹਾਰਾਜ ਕਹਿੰਦੇ ਨੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਮਹਾਰਾਜ ਕਹਿੰਦੇ ਮਨ ਵਰਗਾ ਇਸ ਸੰਸਾਰ ਦੇ ਉੱਪਰ ਕੋਈ ਵੀ ਨਹੀਂ ਹੈ। ਇਹ ਮਨ ਕੀ ਹੈ? ਅਗਲੀਆਂ ਪੰਕਤੀਆਂ ਵਿੱਚ ਉਹ ਦੱਸਦੇ ਨੇ, ਕਹਿੰਦੇ ਇਹੋ ਮਨ ਸ਼ਕਤੀ, ਇਹੋ ਮਨ ਸੀਓ, ਇਹੋ ਮਨ ਪੰਚ ਤੱਤ ਕੋ ਜੀਓ। ਇਹ ਜਿਹੜਾ ਮਨ ਹੈ, ਕਹਿੰਦੇ ਕਿ ਇਹੋ ਮਨ ਸ਼ਕਤੀ ਹੈ, ਭਾਵ ਕਿ ਇਹੀ ਮਨ ਜਿਹੜਾ ਹੈ, ਇਹ ਮਨ ਹੀ ਪਰਮਾਤਮਾ ਹੈ। ਤੇ ਇਹ ਹੁਣ ਜਦੋਂ ਮਨ ਹੀ ਪਰਮਾਤਮਾ ਹੈ ਤੇ ਫਿਰ ਜਿਹੜਾ ਹੈ ਸਾਡੇ ਵਿੱਚ ਭੁਲੇਖਾ ਕਿਸ ਚੀਜ਼ ਦਾ ਪੈ ਗਿਆ, ਸਾਨੂੰ ਫਿਰ ਪਰਮਾਤਮਾ ਕਿਉਂ ਨਹੀਂ ਮਿਲ ਰਿਹਾ? ਸਵਾਲ ਇੱਥੇ ਖੜ੍ਹਾ ਹੁੰਦਾ। ਹੁਣ ਦੇਖੋ, ਗੁਰਬਾਣੀ ਦੇ ਵਿੱਚ ਆਪਾਂ ਨੂੰ ਇਹ ਦੱਸਿਆ ਹੈ, ਕਹਿੰਦੇ ਕਿ ਇੱਕ ਗੁਰਬਾਣੀ ਦਾ ਸ਼ਬਦ ਆਉਂਦਾ ਹੈ, ਮਹਾਰਾਜ ਗੁਰਬਾਣੀ ਵਿੱਚ ਦੱਸਦੇ ਆ ਕਿ ਇਹ ਜਿਹੜਾ ਮਨ ਹੈ, ਮਨ ਨੂੰ ਕਹਿੰਦੇ ਕਿ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੁਆ ਸ਼ਾਹੋ, ਖਨਲੀ ਧੋਤੀ ਊਜਲ ਨਾ ਹੋਵੈ, ਜੇ ਸੋ ਧੋਵਾਂ ਪਾਹੋ। ਮਹਾਰਾਜ ਕਹਿੰਦੇ ਆ ਜਿਵੇਂ ਇੱਕ ਕੋਹਲੂ ਹੁੰਦਾ ਨਾ ਤੇਲ ਕੱਢਣ ਵਾਲਾ, ਤੇ ਜਿਹੜੇ ਇਨਸਾਨ ਕੋਹਲੂ ਦੇ ਵਿੱਚ ਤੇਲ ਕੱਢਦੇ ਆ, ਉਹਨਾਂ ਕੋਲ ਇੱਕ ਕੱਪੜਾ ਹੁੰਦਾ ਹੈ ਉਹਨੂੰ ਸਾਫ਼ ਕਰਨ ਵਾਸਤੇ, ਕੋਹਲੂ ਨੂੰ ਸਾਫ਼ ਕਰਨ ਵਾਸਤੇ ਇੱਕ ਕੱਪੜਾ ਹੁੰਦਾ। ਕਹਿੰਦੇ ਕਿ ਉਸ ਕੱਪੜੇ ਨੂੰ, ਉਹ ਕੱਪੜਾ ਜਿਹੜਾ ਨਾ ਕੋਹਲੂ ਨੂੰ ਸਾਫ਼ ਸਾਫ਼ ਕਰ ਕਰਕੇ ਇੰਨਾ ਗੰਦਾ ਹੋ ਚੁੱਕਾ ਹੁੰਦਾ ਹੈ, ਕਿਉਂਕਿ ਉਸ ਉਸ ਕੱਪੜੇ ਦਾ ਆਪਣਾ ਰੰਗ ਦਿਖਾਈ ਨਹੀਂ ਦਿੰਦਾ ਕਿ ਉਸ ਦਾ ਰੰਗ ਕੀ ਹੈ। ਉਹਨੂੰ ਇੰਨੀ ਮੈਲ ਚੜ੍ਹ ਜਾਂਦੀ ਹੈ, ਇੰਨਾ ਤੇਲ ਲੱਗ ਜਾਂਦਾ ਹੈ, ਔਰ ਤੇਲ ਦੇ ਨਾਲ ਫਿਰ ਜਿਹੜਾ ਘੱਟਾ ਮਿੱਟੀ ਸਾਰਾ ਜੰਮ ਜਾਂਦਾ ਉਹਦੇ ਉੱਤੇ, ਅਤੇ ਉਹਦਾ ਆਪਣਾ ਜਿਹੜਾ ਰੰਗ ਹੈ ਉਹ ਬਿਲਕੁਲ ਮਤਲਬ ਕਿ ਦਿਖਾਈ ਨਹੀਂ ਦਿੰਦਾ। ਮਹਾਰਾਜ ਕਹਿੰਦੇ ਇਸੇ ਤਰੀਕੇ ਦੇ ਨਾਲ ਮਨ ਜਿਹੜਾ ਹੈ, ਉਹ ਮਨ ਦੇ ਉੱਪਰ ਵੀ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਹੁਣ ਜਦੋਂ ਮਨ ਦੇ ਉੱਪਰ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ, ਤੇ ਉਸ ਮਨ ਨੂੰ, ਮੈਲ ਨੂੰ ਉਤਾਰਨ ਵਾਸਤੇ ਮਹਾਰਾਜ ਕਹਿੰਦੇ ਆ ਕਿ ਫੇਰ ਹੀ ਜਿੰਨਾ ਚਿਰ ਤੁਸੀਂ ਉਸ ਮਨ ਦੀ ਮਨ ਦੇ ਉੱਪਰ ਲੱਗੀ ਹੋਈ ਮੈਲ ਨੂੰ ਉਤਾਰਦੇ ਨਹੀਂ, ਤੇ ਮਹਾਰਾਜ ਕਹਿੰਦੇ ਉਨਾ ਚਿਰ ਤੁਹਾਡਾ ਜਿਹੜਾ ਮਨ ਹੈ ਇਹ ਸਾਫ਼ ਨਹੀਂ ਹੋ ਸਕਦਾ। ਫਿਰ ਇਸ ਮਨ ਨੂੰ ਸਾਫ਼ ਕਿਵੇਂ ਕੀਤਾ ਜਾ ਸਕਦਾ ਹੈ? ਆਪਾਂ ਨੂੰ ਗੁਰਬਾਣੀ ਵਿੱਚ ਮਹਾਰਾਜ ਨੇ ਦੱਸਿਆ ਕਿ ਇਸ ਮਨ ਨੂੰ ਸਾਫ਼ ਕਰਨ ਦਾ ਇੱਕੋ ਹੀ ਤਰੀਕਾ ਹੈ। ਉਹ ਕੀ ਹੈ? ਮਹਾਰਾਜ ਕਹਿੰਦੇ ਆ ਕਿ ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਕਦੇ ਇਸ ਮਨ ਨੂੰ ਧੋਣ ਵਾਸਤੇ, ਇਸ ਮਨ ਨੂੰ ਸਾਫ਼ ਕਰਨ ਵਾਸਤੇ ਸਿਰਫ ਇੱਕ ਨਾਮ ਹੈ ਉਸ ਪਰਮਾਤਮਾ ਦਾ।
ਉਸ ਪਰਮਾਤਮਾ ਦਾ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਕਰਨ ਦੇ ਨਾਲ ਹੀ ਸਾਡੇ ਮਨ ਦੇ ਉੱਪਰ ਲੱਗੀ ਹੋਈ ਮੈਲ ਜਿਹੜੀ ਹੈ ਉਹ ਸਾਫ਼ ਹੋ ਜਾਂਦੀ ਹੈ। ਅਤੇ ਜਦੋਂ ਮਨ ਦੇ ਉੱਪਰ ਲੱਗੀ ਹੋਈ ਮੈਲ ਸਾਫ਼ ਹੋ ਜਾਵੇ ਤੇ ਗੁਰਮੁਖੋ ਫਿਰ ਪਰਮਾਤਮਾ ਜਿਹੜਾ ਹੈ ਉਹ ਪ੍ਰਤੱਖ ਦਿਖਾਈ ਦੇਣ ਲੱਗ ਪੈਂਦਾ। ਕਿਉਂਕਿ ਜਿਵੇਂ ਇੱਕ ਜਿੱਦਾਂ ਮਹਾਰਾਜ ਦਾ ਇੱਕ ਸ਼ਬਦ ਆਉਂਦਾ ਗੁਰਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਹਿਚਾਨ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਹਿ ਮੂਲ ਪਹਿਚਾਨ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਨ। ਕਹਿੰਦੇ ਤੇਰਾ ਜਿਹੜਾ ਅਸਲ ਸਰੂਪ ਹੈ ਮਨ ਦਾ, ਉਹ ਹੈ ਜੋਤ ਸਰੂਪ। ਮਨ ਇੱਕ ਜੋਤ ਸਰੂਪ ਹੈ। ਅਤੇ ਮਹਾਰਾਜ ਕਹਿੰਦੇ ਜੇ ਤੂੰ ਆਪਣੇ ਆਪ ਦੀ ਪਹਿਚਾਣ ਕਰ ਲੈ, ਭਾਵ ਜਿਵੇਂ ਮੈਲ ਲੱਗ ਮੈਲਾ ਮਨ ਸੀ, ਮੈਲ ਮਨ ਦੇ ਉੱਪਰ ਮੈਲ ਲੱਗੀ ਹੋਈ ਸੀ, ਮੈਲ ਲੱਗੇ ਹੋਣ ਕਰਕੇ ਉਸ ਦਾ ਅਸਲ ਸਰੂਪ ਦਿਖ ਨਹੀਂ ਸੀ ਰਿਹਾ। ਅਤੇ ਜਦੋਂ ਆਪਾਂ ਸਿਮਰਨ ਕੀਤਾ, ਸਿਮਰਨ ਕਰ ਕਰਕੇ ਇਸ ਮਨ ਤੋਂ ਉੱਪਰ ਮੈਲ ਜਿਹੜੀ ਹੈ ਲੱਥ ਗਈ ਅਤੇ ਮਨ ਕੀ ਬਣ ਗਿਆ? ਜੋਤ ਸਰੂਪ। ਹੁਣ ਦੇਖੋ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਕਿ ਮਨ ਜਦੋਂ ਜੋਤ ਸਰੂਪ ਹੈ ਤੇ ਪਰਮਾਤਮਾ ਕੀ ਹੈ? ਪਰਮਾਤਮਾ ਵੀ ਜੋਤ ਸਰੂਪ ਹੈ। ਆਪਾਂ ਪੜ੍ਹਦੇ ਹਾਂ ਹਰ ਰੋਜ਼ ਜਾਪ ਸਾਹਿਬ ਦੀ ਬਾਣੀ ਵਿੱਚ, ਮਹਾਰਾਜ ਕਹਿੰਦੇ ਆ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿੰਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ, ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਉਹ ਪਰਮਾਤਮਾ ਜਿਹੜਾ ਹੈ ਇੱਕ ਅਨੁਭਵ ਪ੍ਰਕਾਸ਼ ਹੈ। ਅਤੇ ਹੁਣ ਦੇਖੋ ਮਨ ਵੀ ਪ੍ਰਕਾਸ਼ ਹੈ ਅਤੇ ਪਰਮਾਤਮਾ ਵੀ ਪ੍ਰਕਾਸ਼ ਹੈ, ਯਾਨੀ ਕਿ ਦੋਵੇਂ ਇੱਕ ਹੀ ਹੈ। ਹਰ ਜਨ ਹਰ ਦੋਇ ਇੱਕ ਹੈ, ਬਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜੇ ਤਰੰਗ ਜਿਉ ਜਲ ਹੀ ਵਿਖੇ ਸਮਾਏ। ਮਹਾਰਾਜ ਕਹਿੰਦੇ ਕਿ ਜਿਵੇਂ ਸਮੁੰਦਰ ਦੇ ਵਿੱਚੋਂ ਪਾਣੀ ਕੁਝ ਵੱਖਰਾ ਹੋ ਸ ਹੋ ਜਾਵੇ ਅਤੇ ਫਿਰ ਬਾਅਦ 'ਚ ਕੁਝ ਸਮੇਂ ਬਾਅਦ ਉਹੀ ਪਾਣੀ ਨੂੰ ਸਮੁੰਦਰ ਦੇ ਵਿੱਚ ਪਾਇਆ ਜਾਵੇ ਅਤੇ ਕੋਈ ਪਹਿਚਾਣ ਨਹੀਂ ਕਰ ਸਕਦਾ ਵੀ ਕਿਹੜਾ ਪਾਣੀ ਬਾਹਰ ਕੱਢਿਆ ਸੀ ਔਰ ਕਿਹੜਾ ਨਵਾਂ ਵਿੱਚ ਪਾਇਆ। ਇਸੇ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਆ ਕਿ ਮਨ ਜਿਹੜਾ ਹੈ ਉਹ ਜੋਤ ਸਰੂਪ ਹੈ ਅਤੇ ਪਰਮਾਤਮਾ ਵੀ ਜੋਤ ਸਰੂਪ ਹੈ। ਪਰ ਕੁਝ ਸਮੇਂ ਵਾਸਤੇ ਪਰਮਾਤਮਾ ਨੇ ਮਨ ਨੂੰ ਆਪਣੇ ਆਪ ਤੋਂ ਵੱਖਰਾ ਕੀਤਾ ਸੀ, ਲੇਕਿਨ ਵੱਖਰਾ ਕਰਕੇ ਉਹਨੇ ਉਹਨੂੰ ਇੱਕ ਖੇਡ ਦੇ ਵਿੱਚ ਪਾਇਆ ਸੀ ਕਿ ਉਹਨੇ ਪਰਮਾ ਇਸ ਸੰਸਾਰ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਨੂੰ ਮਿਲਣਾ ਹੈ। ਜਿਨ੍ਹਾਂ ਨੇ ਇਹ ਖੇਡ ਸਮਝ ਲਈ, ਜਿਹੜੇ ਮਨਾਂ ਨੇ ਇਹ ਖੇਡ ਸਮਝ ਲਈ, ਫਿਰ ਉਹਨਾਂ ਨੇ ਉਸ ਪਰਮਾਤਮਾ ਦਾ ਨਾਮ ਜਪ ਜਪ ਕੇ, ਉਹਦਾ ਸਿਮਰਨ ਕਰ ਕਰਕੇ ਉਸ ਪਰਮਾਤਮਾ ਦੇ ਨਾਲ ਫਿਰ ਜਿਹੜੀ ਬੂੰਦ ਸੀ ਉਹ ਸਾਗਰ ਵਿੱਚ ਰਲ ਗਈ। ਭਾਵ ਮਨ ਜਿਹੜਾ ਸੀ ਉਹ ਉਸ ਪਰਮਾਤਮਾ ਦੇ ਵਿੱਚ ਇੱਕ ਮਿੱਕ ਹੋ ਗਿਆ। ਅਤੇ ਇਹ ਸਿਰਫ ਗੁਰਮੁਖ ਹੋ ਸਕਦਾ ਜੇ ਆਪਾਂ ਸਿਮਰਨ ਕਰੀਏ। ਜੇ ਆਪਾਂ ਸਿਮਰਨ ਨਹੀਂ ਕਰਦੇ ਤੇ ਫਿਰ ਸਮਝੋ ਕਿ ਆਪਣਾ ਜਿਹੜਾ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੋ ਸਕਦਾ, ਕਿਉਂਕਿ ਇਹੋ ਹੀ ਤਾਂ ਇੱਕ ਸਿਮਰਨ ਹੀ ਤਾਂ ਇੱਕ ਜ਼ਰੀਆ ਹੈ। ਹੁਣ ਦੇਖੋ ਗੁਰਬਾਣੀ ਵੀ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਸਿਰਫ ਸਾਨੂੰ ਇਹੋ ਸਮਝਾ ਰਹੀ ਹੈ ਕਿ ਸਿਮਰਨ ਕਰੋ। ਸਿਮਰਨ ਕਰਨ ਦੇ ਨਾਲ ਜਿਹੜਾ ਤੁਹਾਡਾ ਹੈ ਉਹੀ ਤਾਂ ਪਰਮਾਤਮਾ ਨਾਲ ਮਿਲਾਪ ਹੋ ਸਕਦਾ ਜੇ ਤੁਸੀਂ ਸਿਮਰਨ ਕਰੋ। ਤੇ ਲੇਕਿਨ ਅਸੀਂ ਗੁਰਬਾਣੀ ਨੂੰ ਇੱਕ ਮੰਤਰ ਦੀ ਤਰ੍ਹਾਂ ਵਰਤ ਲਿਆ ਕਿ ਉਹਨੂੰ ਬਸ ਉਹਦੇ ਪਾਠ ਕਰੀ ਜਾਓ, ਲੇਕਿਨ ਜੋ ਉਹਦੇ ਵਿੱਚ ਲਿਖਿਆ ਹੈ ਆਪਾਂ ਉਹ ਉਹਦਾ ਪ੍ਰੈਕਟੀਕਲ ਨਹੀਂ ਕਰ ਰਹੇ। ਜਦੋਂ ਆਪਾਂ ਜੋ ਲਿਖੇ ਹੋਏ ਬਚਨਾਂ ਨੂੰ ਕਮਾਉਣਾ ਸ਼ੁਰੂ ਕਰਾਂਗੇ, ਫਿਰ ਜਾ ਕੇ ਜਿਹੜਾ ਹੈ ਆਪਣਾ ਉਹ ਜਿਹੜਾ ਇੱਕ ਸਰੂਪ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ। ਸੋ ਇਸ ਕਰਕੇ ਗੁਰਮੁਖੋ ਇਹ ਬਹੁਤ ਜ਼ਰੂਰੀ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਮਹਾਰਾਜ ਕਹਿੰਦੇ ਆ ਜਿਵੇਂ ਇੱਕ ਕੋਹਲੂ ਦਾ ਕੱਪੜਾ ਜਿਹੜਾ ਹੈ, ਜਿਵੇਂ ਉਹ ਬਹੁਤ ਮੈਲਾ ਹੋ ਚੁੱਕਾ ਹੈ, ਮਹਾਰਾਜ ਕਹਿੰਦੇ ਖੰਨਲੀ ਧੋਤੀ ਉਜਲ ਨਾ ਹੋਵੇ ਜੇ ਸੋ ਧੋਵਾਂ ਪਾਹੋ। ਵੀ ਜੇ ਮੈਂ ਉਹਨੂੰ ਸੌ ਧੋ ਵੀ ਪਾ ਲਵਾਂ ਨਾ, ਸੌ ਵਾਰੀ ਵੀ ਉਹਨੂੰ ਧੋ ਲਵਾਂ, ਤਾਂ ਵੀ ਉਹਦੇ ਵਿੱਚੋਂ ਜਿਹੜਾ ਤੇਲ ਆ ਜਾਂ ਜਿਹੜੀ ਉਹਦੇ ਉੱਤੇ ਮੈਲ ਜੰਮੀ ਆ ਉਹ ਲੱਥੇਗੀ ਨਹੀਂ। ਮਤਲਬ ਜੇ ਆਪਾਂ ਸਾ ਤਾਂ ਸਾਦੇ ਪਾਣੀ ਨਾਲ ਉਹਨੂੰ ਧੋਣ ਦੀ ਕੋਸ਼ਿਸ਼ ਕਰਾਂਗੇ। ਪਰ ਮਹਾਰਾਜ ਨੇ ਕਿਹਾ ਕਿ ਇਹਦਾ ਮਤਲਬ ਇਹ ਨਹੀਂ ਕਿ ਉਹ ਧੋਤੀ ਨਹੀਂ ਜਾ ਸਕਦੀ। ਮਹਾਰਾਜ ਕਹਿੰਦੇ ਇੱਕ ਉਹਦਾ ਉਹਨੂੰ ਧੋਣ ਦਾ ਇੱਕ ਤਰੀਕਾ ਹੈ। ਉਹ ਕੀ ਹੈ ਵੀ ਉਹਨੂੰ ਗਰਮ ਪਾਣੀ ਦੇ ਵਿੱਚ ਡੋਬਿਆ ਜਾਏ, ਫਿਰ ਜਾ ਕੇ ਉਹ ਧੋਤੀ ਜਾ ਸਕਦੀ ਹੈ। ਅਤੇ ਜੇ ਆਪਾਂ ਕਹੀਏ ਕਿ ਮਤਲਬ ਹੁਣ ਸਾਡੇ ਉੱਪਰ ਮਨ ਦੇ ਉੱਪਰ ਮੈਲ ਲੱਗੀ ਹੋਈ ਨੂੰ ਅਸੀਂ ਮਤਲਬ ਇੱਦਾਂ ਹੀ ਧੋ ਲਈਏ, ਇੱਦਾਂ ਸਾਫ਼ ਕਰ ਲਈਏ, ਇੱਦਾਂ ਹੀ ਪਰਮਾਤਮਾ ਸਾਨੂੰ ਮਿਲ ਜਾਵੇ, ਮਹਾਰਾਜ ਕਹਿੰਦੇ ਇੱਦਾਂ ਨਹੀਂ ਮਿਲੇਗਾ। ਜੇ ਉਹ ਪਰਮਾਤਮਾ ਸਾਨੂੰ ਮਿਲੇਗਾ ਜਦੋਂ ਅਸੀਂ ਉਹਦਾ ਸਿਮਰਨ ਕਰ ਕਰਕੇ, ਪਰਮਾਤਮਾ ਦਾ ਸਿਮਰਨ ਕਰ ਕਰਕੇ ਆਪਣੇ ਮਨ ਦੇ ਉੱਪਰ ਲੱਗੀ ਹੋਈ ਮੈਲ ਜਿਹੜੀ ਹੈ ਉਹ ਉਤਾਰਾਂਗੇ ਤੇ ਫੇਰ। ਕਿਉਂਕਿ ਆਪਾਂ ਇੱਕ ਬਚਨ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਕਿ ਉਹਦੀ ਜਿਹੜੀ ਸਿਫਤ ਸਲਾਹ ਹੈ ਨਾ ਪਰਮਾਤਮਾ ਦੀ, ਪਰਮਾਤਮਾ ਦੀ ਸਿਫਤ ਸਲਾਹ ਕਰਕੇ ਹੀ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਮਹਾਰਾਜ ਕਹਿੰਦੇ ਗੁਣ ਗਾਵਸ ਤੇਰੀ ਉਤਰਸ ਮੈਲ, ਬਿਨ ਸਜਾਏ ਹਉਮੈ ਵਿਖ ਫੈਲ। ਗੁਣ ਅਸੀਂ ਪਰਮਾਤਮਾ ਦੇ ਗਾਣੇ ਆ, ਸਿਫਤ ਅਸੀਂ ਮਾਲਕ ਦੀ ਕਰਨੀ ਆ, ਪਰ ਉਹਦੀ ਸਿਫਤ ਦੇ ਨਾਲ ਸਾਡੇ ਹੀ ਜਿਹੜੇ ਅਵਗੁਣ ਹੈ ਉਹ ਧੋਤੇ ਜਾਣਗੇ, ਸਾਡੇ ਹੀ ਮਨ 'ਤੇ ਲੱਗੀ ਹੋਈ ਮੈਲ ਜਿਹੜੀ ਹੈ ਉਹ ਸਾਫ਼ ਹੋ ਜਾਏਗੀ। ਇਸ ਕਰਕੇ ਮਹਾਰਾਜ ਵਾਰ-ਵਾਰ ਆਪਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਜਿਹੜਾ ਹੈ ਉਹ ਸਿਮਰਨ ਕਰੋ। ਸਿਮਰਨ ਕਰਨ ਦੇ ਨਾਲ ਹੀ ਜਿਹੜਾ ਹੈ ਤੁਹਾਡੇ ਮਨ ਦੀ ਮੈਲ ਜਿਹੜੀ ਹੈ ਉਹ ਲੱਥ ਜਾਏਗੀ ਅਤੇ ਫਿਰ ਆਪਣਾ ਇੱਕ ਮਨ ਦਾ ਸਰੂਪ ਜਿਹੜਾ ਹੈ ਉਹ ਪ੍ਰਗਟ ਹੋ ਜਾਏਗਾ। ਹੁਣ ਮਨ ਦਾ ਸਰੂਪ ਹੈ ਸਿਰਫ ਜੋਤ ਸਰੂਪ। ਜਦੋਂ ਜੋਤ ਸਰੂਪ ਮਨ ਪ੍ਰਗਟ ਹੋ ਗਿਆ ਤੇ ਫਿਰ ਗੁਰਮੁਖੋ ਪਰਮਾਤਮਾ ਉਸੇ ਮਨ ਦੇ ਵਿੱਚੋਂ ਪਰਮਾਤ ਕਿਉਂਕਿ ਦੇਖੋ ਹੁਣ ਜਿਵੇਂ ਇੱਕ ਸਾਫ਼ ਜਗ੍ਹਾ 'ਤੇ ਜਦੋਂ ਆਪਾਂ ਕਿਸੇ ਨੂੰ ਬੈਠਣ ਵਾਸਤੇ ਕਹਿੰਦੇ ਹਾਂ ਅਤੇ ਉਹਦੇ ਵਾਸਤੇ ਸਾਨੂੰ ਉਹ ਜਗ੍ਹਾ ਸਾਫ਼ ਕਰਨੀ ਪੈਂਦੀ ਹੈ। ਮੰਨ ਲਓ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਤੇ ਕਰਨਾ ਹੈ, ਕਿਸੇ ਕਿਸੇ ਨੇ ਘਰ ਕਰਨਾ ਹੈ ਜਾਂ ਕਿਤੇ ਬਾਹਰ ਆਪਾਂ ਕਿਤੇ ਕਰਦੇ ਹਾਂ, ਅਤੇ ਉਹਦੇ ਵਾਸਤੇ ਸਾਨੂੰ ਉਹ ਜਗ੍ਹਾ ਸਾਫ਼ ਕਰਨੀ ਪੈਂਦੀ ਹੈ। ਅਤੇ ਇਸੇ ਤਰੀਕੇ ਦੇ ਨਾਲ ਜਿੱਥੇ ਪਰਮਾਤਮਾ ਨੇ ਆ ਕੇ ਬਹਿਣਾ ਹੈ ਜਿਸ ਮਨ ਦੇ ਵਿੱਚ, ਅਤੇ ਉਹ ਮਨ ਨੂੰ ਅਸੀਂ ਸਾਨੂੰ ਪਹਿਲਾਂ ਸਾਫ਼ ਕਰਨਾ ਪਏਗਾ। ਜੇ ਅਸੀਂ ਮਨ ਸਾਫ਼ ਕਰ ਲਿਆ ਤਾਂ ਸਮਝੋ ਪਰਮਾਤਮਾ ਜਿਹੜਾ ਹੈ ਉਹ ਦੂਰ ਨਹੀਂ ਹੈ। ਪਰਮਾਤਮਾ ਤਾਂ ਬਿਲਕੁਲ ਸਾਡੇ ਅੰਦਰ ਹੀ ਬੈਠਾ ਹੋਇਆ, ਸਾਡੇ ਨੇੜੇ ਹੈ ਬਿਲਕੁਲ। ਗੁਰਬਾਣੀ ਦੇ ਵਿੱਚ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਮਹਾਰਾਜ ਕਹਿੰਦੇ, ਨਿਕਟ ਸੁਣਿਆ ਅਰ ਪੇਖਿਓ ਨਾਹੀ, ਭਰਮ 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 ਦੁੱਖ ਭਰੀਐ, ਹੋਏ ਕਿਰਪਾਲ ਗੁਰ ਲਾਹਿਓ ਪਾਰ ਤੋਂ ਮਿਲਿਓ ਲਾਲ ਮਨ ਹਰੀਐ। ਵੀ ਜਿਵੇਂ ਜਦੋਂ ਸਤਿਗੁਰ ਨੇ ਸਾਡੇ ਮਤਲਬ ਸਾਡਾ ਜਦੋਂ ਪਰਦਾ ਦੂਰ ਕੀਤਾ ਤੇ ਮਹਾਰਾਜ ਕਹਿੰਦੇ ਪਰਮਾਤਮਾ ਦੇ ਸਾਹਮਣੇ ਸੀ। ਜਦੋਂ ਸਾਨੂੰ ਉਹਦੇ ਬਾਰੇ ਦੱਸਿਆ ਗੁਰੂ ਨੇ, ਗੁਰੂ ਗੁਰ ਹੋਏ ਕਿਰਪਾਲ, ਹੋਏ ਕਿਰਪਾਲ ਗੁਰੂ ਲਾਹਿਓ ਪਾਰ ਤੋਂ। ਵੀ ਜਦੋਂ ਗੁਰੂ ਕਿਰਪਾ ਕਰਦਾ ਹੈ, ਜਦੋਂ ਗੁਰੂ ਪ੍ਰਸੰਨ ਹੋ ਜਾਂਦਾ ਹੈ, ਤੇ ਉਹ ਫਿਰ ਇੱਕ ਮਿੰਟ ਦੇ ਵਿੱਚ ਹੀ ਪਰਦਾ ਉਤਾਰ ਕੇ ਪਰਮਾਤਮਾ ਦੇ ਨਾਲ ਮਿਲਾਪ ਕਰ ਦਿੰਦਾ। ਪਰ ਹਾਂ, ਉਹਦੇ ਜਦੋਂ ਸਾਡਾ ਮਨ ਪਰਮਾਤਮਾ ਦੇ ਨਾਲ ਮਿਲਾਪ ਹੋਣ ਲਈ ਸਾਨੂੰ ਇੰਨਾ ਟਾਈਮ ਲੱਗਦਾ ਹੈ, ਕਿਉਂਕਿ ਉਹ ਸਾਡਾ ਜਿੰਨਾ ਵੀ ਟਾਈਮ ਹੈ ਉਹ ਸਿਰਫ ਸਾਡੇ ਮਨ ਦੇ ਉੱਪਰ ਲੱਗੀ ਹੋਈ ਮੈਲ ਜਿਹੜੀ ਹੈ ਉਹ ਉਤਾਰਨ ਵਿੱਚ ਸਮਾਂ ਲੱਗਦਾ ਹੈ। ਪਰਮਾਤਮਾ ਨੂੰ ਮਿਲਣ ਦੇ ਵਿੱਚ ਕੋਈ ਸਮਾਂ ਨਹੀਂ, ਸਿਰਫ ਸਾਡੇ ਮਨ ਦਾ ਜਿਹੜਾ ਸਰੂਪ ਹੈ ਉਹਨੂੰ ਪ੍ਰਗਟ ਕਰਨ ਲਈ ਹੀ ਸਾਨੂੰ ਸਮਾਂ ਲੱਗਦਾ ਹੈ। ਸੋ ਇਸ ਕਰਕੇ ਗੁਰਮੁਖੋ ਗੁਰਬਾਣੀ ਜਿਹੜੀ ਹੈ ਉਹ ਕਹਿੰਦੀ ਹੈ ਕਿ ਤੁਸੀਂ ਸਿਮਰਨ ਕਰੋ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ, ਉਹਦੇ ਵਿੱਚ ਮਹਾਰਾਜ ਕਹਿੰਦੇ ਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਵੀ ਸਿਮਰਨ ਕਰੋ, ਸਿਮਰਨ ਦੇ ਨਾਲ ਤੁਹਾਡੇ ਮਨ ਤਨ ਦੇ ਰੋਗ ਜਿਹੜੇ ਹੈ ਕਸ਼ਟ ਦੂਰ ਹੋ ਜਾਣਗੇ। ਅਤੇ ਜਦੋਂ ਸਿਮਰਨ ਕਰਨ ਦੇ ਨਾਲ ਸਾਰਾ ਕੁਝ ਹੀ ਦੂਰ ਹੋ ਜਾਂਦਾ, ਫਿਰ ਇੱਕ ਜਾ ਕੇ ਉਹਨਾਂ ਨੇ ਇੱਕ ਪੰਕਤੀ ਦੇ ਵਿੱਚ ਜਾ ਕੇ ਮਹਾਰਾਜ ਉਹਦੇ ਵਿੱਚ ਕਹਿੰਦੇ ਆ ਕਿ ਸਿਮਰਨ ਦੇ ਨਾਲ ਹੀ ਜਿਹੜਾ ਹੈ ਉਹ ਪਰਮਾਤਮਾ ਵੀ ਮਿਲ ਜਾਂਦਾ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਕਹਿੰਦੇ ਵੀ ਸਿਮਰਨ ਕਰਨ ਦੇ ਨਾਲ ਹੀ ਪਰਮਾਤਮਾ ਮਿਲ ਜਾਂਦਾ ਹੈ। ਅਤੇ ਔਰ ਸਭ ਤੋਂ ਉੱਤਮ ਜਿਹੜਾ ਕੰਮ ਹੈ, ਸਭ ਤੋਂ ਜਿਹੜਾ ਉੱਚਾ ਕੰਮ ਹੈ ਨਾ, ਉਹ ਸਿਰਫ ਸਿਮਰਨ ਹੀ ਗੁਰਬਾਣੀ ਦੇ ਵਿੱਚ ਦੱਸਿਆ ਹੈ। ਮਹਾਰਾਜ ਕਹਿੰਦੇ, ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਤੇ ਬਿਨਾਂ ਭਜਨ ਕੀਤੇ ਤੋਂ, ਬਿਨਾਂ ਸਿਮਰਨ ਕੀਤੇ ਤੋਂ ਤੇਰਾ ਛੁਟਕਾਰਾ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਇਹ ਤੁਹਾਨੂੰ ਇੱਕ ਤੱਤ ਦੀ ਗੱਲ ਦੱਸ ਦਿੰਦੇ ਹਾਂ। ਇਹ ਤੱਤ ਦੀ ਗੱਲ ਇਹੀ ਹੈ ਕਿ ਜਿੱਦਾਂ ਸਿਮਰਨ ਕਰਨ ਦੇ ਨਾਲ ਹੀ ਛੁਟਕਾਰਾ ਹੋ ਜਾਣਾ। ਛੁਟਕਾਰਾ ਕਿਸ ਚੀਜ਼ ਤੋਂ ਹੋਏਗਾ? ਛੁਟਕਾਰਾ ਜਿਵੇਂ ਸਾਡਾ ਜੂਨਾਂ ਤੋਂ, ਜਿਵੇਂ ਦੁੱਖਾਂ ਤੋਂ, ਬਾਰ-ਬਾਰ ਜਨਮ ਲੈਣਾ, ਮਰ ਜਾਣਾ, ਇਹ ਸਿਰਫ ਸਾਰੇ ਕਸ਼ਟ ਹੀ ਹੈ। ਮਹਾਰਾਜ ਕਹਿੰਦੇ ਇਹ ਕਸ਼ਟ ਤੋਂ ਦੂਰ ਕਰਨ ਲਈ ਸਿਰਫ ਇੱਕੋ ਹੀ ਇੱਕੋ ਹੀ ਚੀਜ਼ ਹੈ, ਉਹ ਹੈ ਪਰਮਾਤਮਾ ਦਾ ਸਿਮਰਨ, ਪਰਮਾਤਮਾ ਦਾ ਭਜਨ ਕਰਨਾ, ਸਿਮਰਨ ਕਰਨਾ, ਉਹਦੇ ਨਾਲ ਜਿਹੜਾ ਹੈ ਸਾਡਾ ਛੁਟਕਾਰਾ ਹੋ ਸਕਦਾ। ਸੋ ਗੁਰਮੁਖੋ, ਇਸ ਕਰਕੇ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਸਿਮਰਨ ਕਰ ਕਰਕੇ ਸਾਡੇ ਜਿਹੜੇ ਮਨ ਦੇ ਉੱਪਰ ਲੱਗੀ ਹੋਈ ਮੈਲ ਜਿਹੜੀ ਹੈ, ਉਹ ਦੂਰ ਹੋ ਸਕਦੀ ਹੈ। ਸੋ ਗੁਰਮੁਖੋ, ਹੁਣ ਸਿਮਰਨ ਕਰਨ ਦਾ ਤਰੀਕਾ ਜਿਹੜਾ ਹੈ, ਉਹ ਸਿਰਫ ਉਹੀ ਤਰੀਕਾ, ਜੇ ਤੁਸੀਂ ਪਹਿਲਾਂ ਵੀ ਜੇ ਪਹਿਲਾਂ ਵੀ ਜੇ ਇਹ ਵੀਡੀਓ ਦੇਖੀਆਂ ਹੋਣਗੀਆਂ ਜਾਂ ਵਿਚਾਰ ਸੁਣੀ ਹੋਏਗੀ, ਤੁਹਾਨੂੰ ਪਹਿਲੀਆਂ ਪਹਿਲੇ ਵਿਚਾਰ ਵਿੱਚ ਵੀ ਸਮਝਾਉਂਦੇ ਆਪਾਂ ਬਾਰ-ਬਾਰ ਕਿ ਸਿਮਰਨ ਕਰਨ ਦਾ ਜਿਹੜਾ ਤਰੀਕਾ ਆ, ਉਹ ਸਾਸ ਗਰਾਸ ਹੈ। ਜਿਵੇਂ ਮਹਾਰਾਜ ਕਹਿੰਦੇ ਵੀ ਜੋ ਜਿਹੜਾ ਸਾਸ ਗਰਾਸ ਸਿਮਰਨ ਕਰਦਾ ਹੈ, ਉਹ ਪਰਮਾਤਮਾ ਦੇ ਮਨ ਨੂੰ ਪਾ ਜਾਂਦਾ, ਭਾਵ ਕਿ ਉਹ ਪਰਮਾਤਮਾ ਨੂੰ ਉਹ ਚੰਗੇ ਲੱਗਦੇ ਆ। ਮਹਾਰਾਜ ਪਰਮਾਤਮਾ ਉਹਨਾਂ 'ਤੇ ਖੁਸ਼ ਹੋਏਗਾ ਜਿਹੜਾ ਜਿਹੜੇ ਸਾਸ ਗਰਾਸ ਸਿਮਰਨ ਕਰਦੇ ਨੇ। ਹੁਣ ਸਾਸ ਗਰਾਸ ਕਿਵੇਂ ਕਰਦੇ ਹੈ? ਜਦੋਂ ਇੱਕ ਸਾਹ ਅੰਦਰ ਜਾਂਦਾ ਉਦੋਂ ਬੋਲਣਾ ਵਾਹ, ਜਦੋਂ ਦੂ ਬਾਹਰ ਆਉਂਦਾ ਉਹਨੂੰ ਬੋਲਣਾ ਗੁਰੂ। ਆਓ ਆਪਾਂ ਦੋ ਮਿੰਟ ਵਾਸਤੇ ਸਿਮਰਨ ਕਰਦੇ ਹਾਂ। ਕਿਵੇਂ ਕਰਨਾ ਹੈ ਜੀ? ਕਰੋ ਸ਼ੁਰੂ ਜੀ। ਵਾਹਿਗੁਰੂ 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 ਵਾਹਿਗੁਰੂ।